ਇਹ ਤਾਂ ਅੱਜ ਬਾਬਾ ਜੀ ਦੀ ਕਹਿ ਤੇ ਕਾੜੇ ਦੀ ਰਹਿਮਤ ਹੈ ਕਿ ਅੱਜ ਮੈਂ ਪੂਰੀ ਤਰ੍ਹਾਂ ਚੱਲ ਫਿਰ ਸਕਦਾ ਅਤੇ ਇੱਕ ਦੋ ਕਿਲੋਮੀਟਰ ਮੈਂ ਤੁਰ ਕੇ ਚਲਾ ਜਾਂਦਾ, ਮੈਨੂੰ ਕਦੇ ਥਕਾਵਟ ਨਹੀਂ ਹੁੰਦੀ। ਪਹਿਲਾਂ ਮੈਨੂੰ ਥਕਾਵਟ ਹੋ ਜਾਂਦੀ ਸੀ।
ਕਾੜੇ ਨਾਲ ਹੀ ਤਾਂ ਨਹੀਂ, ਐਵੇਂ ਕਿ ਕਲਾਕਾਰੀ ਕਾੜੇ 'ਚ ਫੁੱਲ ਆ, ਪੂਰੀ ਜਮਾਂ ਸੌ ਪਰਸੈਂਟ ਸੌ।
ਫੁੱਲ
ਹੁਣ ਤਾਂ ਮੈਂ ਇਹਨਾਂ ਦੀ ਦਵਾਈ ਨਾਲ ਠੀਕ ਹੋ ਗਈ। ਹੁਣ ਮੈਂ ਆਪਣੇ ਆਪ ਕਰਨ ਲੱਗ ਗਈ, ਇੱਧਰ ਉੱਧਰ ਵੀ ਜਾਣ ਲੱਗ ਗਈ। ਮੇਰੇ 'ਚ ਹਿੰਮਤ ਨਹੀਂ ਸੀਗਾ।
ਆ ਰਹੀ ਸੀ ਤੇ ਹੁਣ ਕਿਹੜੀ ਹੈਗੀ ਆ ਰਹੀ?
ਪਰੇਸ਼ਾਨੀ ਛਾਤੀ 'ਚ ਦਰਦ ਨਹੀਂ ਹਟਦੀ ਸੀਗੀ ਅਤੇ ਤੁਰਨ ਵਿੱਚ ਵੀ ਤਕਲੀਫ ਹੁੰਦੀ ਸੀ।
ਹਾਂ,
ਉੱਦਾਂ ਸਾਹ ਸੂਹ ਨਹੀਂ ਚੜ੍ਹਦਾ ਸੀ, ਉੱਦਾਂ ਲੱਤਾਂ ਫੁੱਲਦੀਆਂ ਸੀਗੀਆਂ।
ਲੱਤਾਂ ਫੁੱਲਦੀਆਂ ਸੀ
ਹਾਂਜੀ, ਹੁਣ ਕਾਫੀ ਠੀਕ ਹੈਗੀਆਂ ਲੱਤਾਂ ਤਾਂ ਬਿਲਕੁਲ ਠੀਕ ਹੀ ਆ ਤਕਰੀਬਨ ਅਤੇ ਬਾਕੀ ਵੀ ਠੀਕ ਹੈ ਤਕਰੀਬਨ।
ਕਾਫੀ। ਹਾਂ, ਵੈਸੇ ਵੀ ਊਂ ਹੋਰ ਪਾਸੇ ਤੋਂ ਵੀ ਠੀਕ ਹੈ।
ਹਾਂਜੀ।
ਓਕੇ, ਗੱਲਬਾਤ ਕਹਿ ਸਕਦੇ ਹਾਂ ਆਪਾਂ।
ਨਹੀਂ, ਓਕੇ ਤੇ ਨਹੀਂ, ਜੇ ਸੱਠ ਪਰਸੈਂਟ ਹੈ ਜੇ ਤਾਂ ਨਹੀਂ ਕਹਿ ਸਕਦੇ ਓਕੇ।
ਹਾਂ, ਯਾਨੀ ਕਾਫੀ ਹੱਦ ਤੱਕ
ਹਾਂਜੀ। ਹਾਂ, ਕਾਫੀ ਹੱਦ ਤੱਕ ਠੀਕ ਹੈ। ਹਾਂਜੀ।
ਜਿਹੜੀਆਂ ਲੱਤਾਂ ਫੁੱਲਦੀਆਂ ਸੀ ਉਹ ਹਟ ਗਈਆਂ।
ਉਹ ਹਟ ਗਈਆਂ, ਉਹ ਹਟ ਗਈਆਂ।
ਮੈਨੂੰ ਹਾਰਟ ਅਟੈਕ ਹੋ ਗਿਆ ਸੀ ਤੇ ਅਦਰ ਹਾਂਜੀ, ਅਧਰੰਗ ਹੋਇਆ ਨਾਲ।
ਅੱਛਾ, ਹਾਰਟ ਅਟੈਕ ਹੋ ਗਿਆ ਸੀ। ਅੱਛਾ, ਅਧਰੰਗ ਵੀ ਹੋ ਗਿਆ ਸੀਗਾ ਫਿਰ।
ਹਾਂਜੀ, ਇਸ ਕਰਕੇ ਮੈਂ ਆ ਰਿਹਾ।
ਹਾਂ,
ਹੁਣ ਹਾਰਟ ਨੂੰ ਤਾਂ ਕੁਛ ਆਰਾਮ ਹੈ।
ਹਾਰਟ ਨੂੰ ਆਰਾਮ ਹੈ।
ਹਾਂ, ਤੇ ਅਧਰੰਗ ਨੂੰ ਜਰਾ ਅੱਜ ਵੀ ਮੈਂ ਗੱਲ ਕੀਤੀ ਹੈ ਕਿ ਅਧਰੰਗ ਨੂੰ ਦੱਸੋ ਮੈਨੂੰ, ਕਹਿੰਦੇ ਪਹਿਲਾਂ ਤੁਹਾਡਾ ਹਾਰਟ ਬਿਲਕੁਲ ਠੀਕ ਕਰੀਏ, ਉਸ ਤੋਂ ਬਾਅਦ ਅਧਰੰਗ ਵੱਲ ਆਵਾਂਗੇ।
ਤੁਹਾਨੂੰ ਹਾਰਟ ਅਟੈਕ ਆ ਗਿਆ ਸੀ ਜੀ, ਡਾਕਟਰ ਹਸਪਤਾਲ ਗਏ, ਡਾਕਟਰਾਂ ਨੇ ਦੇਖਿਆ ਕਿ ਅੱਛਾ, ਉਹਨਾਂ ਨੇ ਕਹਿਤਾ ਕਿ ਬਾਈਪਾਸ ਕਰ।
ਹਾਂ, ਉਹ ਕਹਿੰਦੇ ਬਾਈਪਾਸ ਸਰਜਰੀ ਕਰਨੀ ਹੈ। ਹੁਣ ਬਾਈਪਾਸ ਸਰਜਰੀ ਕਰਨੀ, ਪਰ ਮੈਂ ਸਰਜਰੀ ਵਾਸਤੇ ਮੇਰੇ ਕੋਲ ਪੈਸੇ ਨਹੀਂ ਸੀ ਹੈਗੇ। ਕਹਿੰਦੇ ਚਾਰ ਲੱਖ ਰੁਪਇਆ ਲੱਗੇਗਾ। ਮੈਂ ਮਨਾ ਕਰ ਦਿੱਤਾ, ਮੈਂ ਮੈਂ ਸਰਜਰੀ ਨਹੀਂ ਕਰਾ। ਕਹਿੰਦਾ ਸਟੰਟ ਪਵਾ ਲਓ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦੇ ਢਾਈ ਲੱਖ ਰੁਪਏ ਦੋ ਸਟੰਟ ਦਾ।
ਹਾਂ
ਤੇ ਮੈਂ ਕਿਹਾ ਨਹੀਂ, ਮੇਰੇ ਕੋਲ ਹੈ ਨਹੀਂ। ਫਿਰ ਮੈਨੂੰ ਕਿਸੇ ਵੀਰ ਨੇ ਫੋਨ ਕਰਕੇ ਦੱਸਿਆ ਵੀ ਤੂੰ ਉੱਥੇ ਕਿਉਂ ਨਹੀਂ ਜਾਂਦਾ।
ਹਾਂ,
ਇੱਥੇ ਜਦੋਂ ਆਇਆ, ਇੱਥੇ ਹਾਰਟ ਨੂੰ ਹੁਣ ਮੈਨੂੰ ਦਰਦ ਨਹੀਂ ਹੁੰਦੀ ਹੈਗੀ।
ਦਰਦ ਨਹੀਂ ਹੁੰਦੀ।
ਨਹੀਂ, ਹੁਣ ਦਰਦ ਨਹੀਂ ਹੁੰਦੀ ਹਾਰਟ ਦੀ। ਅੱਗੇ ਮੈਂ ਦਰਦ ਨਾਲ ਤੜਫ ਜਾਂਦਾ ਸੀ, ਹੁਣ ਮੈਂ ਦਰਦ ਤੋਂ ਆਰਾਮ ਹੈ। ਬਸ ਇਹਦੇ ਅਧਰੰਗ ਵੀ ਠੀਕ ਹੋਇਆ। ਵਾਹਿਗੁਰੂ ਜੀ ਮਿਹਰ ਕਰਨ। ਬਾਕੀ ਬਾਬਾ ਜੀ ਦੇ ਹੱਥ 'ਚ ਹੈ, ਇਹਨਾਂ ਦੇ ਐਚ ਐਸ ਬਾਬਾ ਜੀ ਦੇ, ਕਿੰਨੀ ਜਲਦੀ ਠੀਕ ਕਰਨਾ ਇਹ ਨਾ।
ਹਾਂ, ਆਏ ਨਹੀਂ, ਯਕੀਨ ਯਕੀਨ ਪੂਰਾ
ਯਕੀਨ ਪੂਰਾ ਹੈਗਾ, ਤਾਂ ਹੀ ਸੱਤ ਮਹੀਨੇ ਹੋ ਗਏ ਵੀਰ ਜੀ ਆਉਂਦਿਆਂ ਨੂੰ।
ਫਰਕ ਪੈ ਰਿਹਾ,
ਹਾਂ ਜੀ, ਫਰਕ ਪੈ ਰਿਹਾ, ਇਹ ਗੱਲ ਕਵਾਂਗਾ, ਫਰਕ ਪੈ ਰਿਹਾ।
ਫਰਕ ਪੈ ਰਿਹਾ।
ਹਾਂਜੀ।
ਹਾਰਟ ਦੀ ਮੇਰੇ ਸਟੰਟ ਪਏ ਆ ਛੇ।
ਕਿੰਨੇ?
ਛੇ ਪਏ ਹੋਏ ਸੀਗੇ ਪਹਿਲਾਂ।
ਛੇ ਸਟੰਟ ਪਏ ਹੋਏ ਨੇ।
ਹਾਂਜੀ, ਅਤੇ ਸੱਤਵਾਂ ਹੋਰ ਪੈਣਾ ਸੀਗਾ।
ਅੱਛਾ, ਸੱਤਵਾਂ ਫੇਰ ਪੈਣਾ ਸੀ।
ਜੀ, ਅਤੇ ਫਿਰ ਮੈਨੂੰ ਇੱਥੋਂ ਪਤਾ ਲੱਗਾ, ਮੈਂ ਇੱਥੇ ਆਇਆ। ਇੱਥੇ ਹੋ ਗਿਆ ਮੈਨੂੰ ਛੇ ਸੱਤ ਮਹੀਨੇ, ਉੱਦਾਂ ਅੱਠ ਮਹੀਨੇ ਖਾਂਦੇ ਨੂੰ, ਅਤੇ ਹੁਣ ਤਾਂ ਸਹੀ ਆ ਬਿਲਕੁਲ।
ਬਿਲਕੁਲ ਸਹੀ।
ਬਿਲਕੁਲ ਸਹੀ ਆ ਹੁਣ ਤਾਂ ਨਹੀਂ। ਦਵਾਈ ਵੀ ਮੇਰੀ ਤਕਰੀਬਨ ਬੰਦ ਨਾਲ ਦੀ ਆ, ਇੱਕ ਦਿਨ ਛੱਡ ਕੇ ਖਾਂਦਾ ਆ।
ਅੱਛਾ, ਦਵਾਈ ਵੀ ਲਗਭਗ ਬੰਦ ਆ।
ਬੰਦ ਹੀ ਆ ਜੀ ਹੁਣ ਤਾਂ।
ਫਿਰ ਅੱਜ ਕਿਵੇਂ ਪਹੁੰਚ ਕਰ ਲਈ?
ਮੈਂ ਹੀ ਨਹੀਂ ਹਟਦਾ ਜੀ, ਮੈਂ ਹੀ ਅੱਜ ਮੈਂ ਹੀ ਮਹੀਨੇ ਕੁ ਬਾਅਦ ਆ ਜਾਂਦਾ, ਚੱਲ ਲੈ ਆਉਂਦੇ ਹਾਂ ਫੇਰ।
ਅੱਛਾ, ਤੁਸੀਂ ਨਹੀਂ ਹਟਦੇ।
ਫਰਕ ਹੈਗਾ ਥੋੜ੍ਹਾ ਥੋੜ੍ਹਾ ਮੁੜਿਆ ਜੀ, ਮੋੜ ਪੈਣਾ ਸ਼ੁਰੂ ਹੋਇਆ ਜੀ।
ਦਾ ਸਵਾਦ ਫਰਕ ਹੈ, ਮੋੜ ਪੈਣਾ ਸ਼ੁਰੂ ਹੋ ਗਿਆ। ਹਾਂ।
ਜਿਹੜੀ ਬਹੁਤ ਜ਼ਿਆਦਾ ਮੇਰੀ ਧੜਕਣ ਵੱਧ ਜਾਂਦੀ ਸੀ, ਇੱਦਾਂ ਸਾਹ ਨਹੀਂ ਸੀ ਆਉਂਦਾ, ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ। ਹੁਣ ਮੈਂ ਡਾਕਟਰ ਸਾਹਿਬ ਨੂੰ ਦੱਸਿਆ, ਉਹ ਕਹਿੰਦਾ ਵੀ ਠੰਡ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਬਈ ਫਰਵਰੀ ਮਾਰਚ ਤੱਕ ਤੈਨੂੰ ਐਂ ਲੱਗਣਾ ਵੀ ਮੈਂ ਹੋਇਆ ਹੀ ਨਹੀਂ ਸੀ ਕਦੇ।
ਹੂੰ।
ਪੂਰੇ ਆਲ ਓਵਰ ਇੰਡੀਆ 'ਚ ਛੱਡੋ, ਵਰਲਡ ਤੋਂ ਦੁਨੀਆ ਇਲਾਜ ਕਰਾਉਣ ਆ ਰਹੀ ਹੈ ਜਗ੍ਹਾ।
ਮੈਂ ਕਹਿੰਦਾ ਲੋਕੀ ਛੁੱਟੀ ਲੈ ਲੈ ਕੇ, ਜਦੋਂ ਮੈਂ ਆਖਰੀ ਵਾਰ ਆਇਆ ਸੀ, ਬੰਦਾ ਯੂਕੇ ਤੇ ਉਹ ਸਪੈਸ਼ਲ ਛੁੱਟੀ ਲੈ ਕੇ ਆਇਆ ਸੀਗਾ ਕਿ ਮੈਂ ਉਹ ਕਾੜਾ ਪੀਣ ਆਉਣਾ ਤੇ ਮੈਂ ਛੁੱਟੀ ਲੈ ਕੇ ਆ ਰਿਹਾ ਯੂਕੇ ਤੋਂ।
ਬਿਲਕੁਲ ਬਿਲਕੁਲ। ਹਾਂ, ਹੁਣ ਇਸ ਟਾਈਮ ਇੱਕ ਡੇਢ ਮਹੀਨਾ ਹੋ ਗਿਆ, ਬਾਹਰਲੀ ਕੰਟਰੀਆਂ ਤੋਂ ਬੜੇ ਲੋਕ ਆਏ ਆ। ਪੂਰੇ ਆਲ ਓਵਰ ਇੰਡੀਆ 'ਚ ਛੱਡੋ, ਵਰਲਡ ਤੋਂ ਦੁਨੀਆ ਇਲਾਜ ਕਰਾਉਣ ਆ ਰਹੀ ਹੈ ਜਗ੍ਹਾ।
ਮੈਂ ਕਹਿੰਦਾ ਲੋਕੀ ਛੁੱਟੀ ਲੈ ਲੈ ਕੇ, ਜਦੋਂ ਮੈਂ ਆਖਰੀ ਵਾਰ ਆਇਆ ਸੀ, ਬੰਦਾ ਯੂਕੇ ਤੇ ਉਹ ਸਪੈਸ਼ਲ ਛੁੱਟੀ ਲੈ ਕੇ ਆਇਆ ਸੀਗਾ ਕਿ ਮੈਂ ਉਹ ਕਾੜਾ ਪੀਣ ਆਉਣਾ ਤੇ ਮੈਂ ਛੁੱਟੀ ਲੈ ਕੇ ਆ ਰਿਹਾ ਯੂਕੇ ਤੋਂ।
ਬਿਲਕੁਲ ਬਿਲਕੁਲ। ਹਾਂ, ਹੁਣ ਇਸ ਟਾਈਮ ਇੱਕ ਡੇਢ ਮਹੀਨਾ ਹੋ ਗਿਆ, ਬਾਹਰਲੀ ਕੰਟਰੀਆਂ ਤੋਂ ਬੜੇ ਲੋਕ ਆਏ ਆ।
ਹੂੰ।
ਦਸੂਹੇ ਜ਼ਿਆਦਾ ਹੁੰਦੇ ਹੈਗੇ, ਦਸੂਹੇ ਜ਼ਿਆਦਾ ਹੁੰਦੇ ਨੇ ਜਿਹੜੇ ਬਾਹਰਲੀਆਂ ਕੰਟ।
ਦਸੂਏ ਜ਼ਿਆਦਾ ਹੁੰਦੇ ਨੇ।
ਅੱਜ ਵੀ ਹੈਗੇ ਦੋ ਤਿੰਨ ਭਾਜੀ, ਇਟਲੀ ਤੋਂ ਆਏ ਹੋਏ ਆ, ਇੱਕ ਲੰਡਨ ਤੋਂ ਆਇਆ ਹੋਇਆ, ਇੱਕ ਦੁਬਈ ਤੋਂ ਆਏ ਹੋਏ ਆ, ਜਿਹੜੇ ਕਿ ਸਪੈਸ਼ਲ ਦੋ ਦੋ ਮਹੀਨੇ ਦੀ ਛੁੱਟੀ ਲੈ ਕੇ ਆਏ ਹੋਏ ਨੇ ਵੀ ਚਲੋ ਇਲਾਜ ਕਰਾ ਕੇ ਆਉਣਾ ਯਾਰ।
ਹੂੰ। ਕਿ ਇਲਾਜ ਕਰਾ ਕੇ ਆਈਏ।
ਹਾਂ, ਕੋਈ ਕਹਿੰਦਾ ਮੈਂ ਦੋ ਸਾਲ ਤੋਂ ਵੀਡੀਓ ਦੇਖ ਰਿਹਾ ਸੀ, ਕੋਈ ਕਹਿੰਦਾ ਮੈਂ ਸਾਲ ਤੋਂ ਦੇਖ ਰਿਹਾ ਸੀ, ਹੈ ਨਾ।
ਹੂੰ।
ਇਹ ਰੱਬ ਦੀ ਕਿਰਪਾ ਵੀ ਉੱਥੇ ਏਡੇ ਏਡੇ ਡਾਕਟਰਾਂ ਨੂੰ ਛੱਡ ਕੇ ਲੋਕ ਵੱਡੇ ਵੱਡੇ ਹੋਸਪਿਟਲਾਂ ਨੂੰ, ਬਿਲਡਿੰਗਾਂ ਨੂੰ ਛੱਡ ਕੇ ਆਪਣੇ ਕੋਲੇ ਪਹੁੰਚ ਰਹੇ ਆ।
ਹੁਣ ਉਹਦੇ ਕੋਈ ਇਨਸਾਨ ਐਸੇ ਵੀ ਨੇ ਜਿਨ੍ਹਾਂ ਨੇ ਛੇ ਵਾਰ ਸਟੰਟ ਪਵਾ ਲਿਆ।
ਹੂੰ।
ਕੋਈ ਐਸਾ ਵੀ ਹੈ ਜਿਹੜਾ
ਕੋਈ ਚਾਰ ਵੀ ਸਟੰਟ ਪਾਏ ਆ, ਸਰਜਰੀ ਕੀਤੇ ਹੋਏ ਵੀ ਆ। ਅੱਛਾ,
ਸਰ ਇੱਕ ਉਰੇ ਮਰੀਜ਼ ਬੈਠੇ ਨੇ ਇੱਧਰਲੀ ਸਾਈਡ, ਉਹ ਕਹਿ ਰਹੇ ਨੇ ਕਿ ਮੈਨੂੰ ਵੈਦ ਸਾਹਿਬ ਨੇ ਮਨਾ ਕਰਤਾ ਕਿ ਆਉਣ ਦੀ ਲੋੜ ਨਹੀਂ, ਪਰ ਮੈਂ ਹੀ ਧੱਕੇ ਨਾਲ ਆਈ ਜਾਂਦਾ।
ਧੱਕੇ ਨਾਲ ਆਈ ਜਾਂਦੇ ਆ। ਕੁਛ ਹੈਗੇ ਆ ਮਰੀਜ਼, ਬਾਕੀ ਦੇਖੋ ਜਿਹੜੇ ਜ਼ਰੂਰਤਮੰਦ ਲੋੜਵੰਦ, ਅਸੀਂ ਉਹਨਾਂ ਤੋਂ ਵੈਸੇ ਹੀ ਨਹੀਂ ਪੈਸਾ ਲੈਂਦੇ ਯਾਰ। ਕੋਈ ਇੱਕ ਵੀ ਮਰੀਜ਼ ਦਿਖਾ ਦਿਓ ਜਿਹਨੂੰ ਕਿਸੇ ਨੂੰ ਫੋਨ ਕੀਤਾ ਹੋਵੇ ਸਾਡੇ ਬੱਚਿਆਂ ਨੇ। ਬਸ ਹਾਂ, ਇੱਕ ਵਾਰੀ ਫੋਨ ਚੱਕਦੇ ਹਾਂ ਅਸੀਂ ਵੀ ਐਡਰੈਸ ਦੱਸਣ ਲਈ, ਦਿਨ ਦੱਸਣ ਲਈ, ਟੋਕਨ ਨੰਬਰ ਦੇਣ ਲਈ।
ਹੂੰ।
ਹੁਣ ਆਹ ਬੰਦਾ ਹੈਗਾ, ਇਹ ਚੱਲ ਨਹੀਂ ਸੀ ਸਕਦਾ
ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਰੂਮੀ, ਮੈਂ ਸੈਕਟਰ ਚਾਲੀ ਮੋਤੀ ਨਗਰ ਲੁਧਿਆਣਾ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਕੀ ਸਮੱਸਿਆ ਜੀ? ਇਹ ਚੱਲ ਨਹੀਂ ਸਕਦੇ ਸੀ।
ਨਾ, ਪੈਰਾਲਾਈਜ਼ ਦਾ ਅਟੈਕ ਹੋਇਆ ਸੀ।
ਮੈਨੂੰ ਪੈਰਾਲਾਈਜ਼ ਸੀਗਾ ਅਤੇ ਮੈਨੂੰ ਚੌਦਾਂ ਸਾਲ ਹੋ ਗਏ ਪੈਰਾਲਾਈਜ਼ ਹੁੰਦੇ ਹੋਏ। ਮੈਂ ਤਾਂ ਨਾ ਉਮੀਦ ਹੋ ਗਿਆ ਸੀਗਾ ਬਿਲਕੁਲ ਕਿ ਮੈਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਮੈਂ ਕਦੇ ਠੀਕ ਹੋ ਪਾਊਂਗਾ।
ਹੁਣ ਤਾਂ ਇਹਦਾ ਮੂੰਹ ਮੱਥਾ ਵਧੀਆ ਹੈਗਾ।
ਅਤੇ ਜਦ ਮੈਂ ਆਇਆ ਸੀਗਾ ਇੱਥੇ ਅਤੇ ਤੁਸੀਂ ਵਿਸ਼ਵਾਸ ਨਹੀਂ ਮੰਨੋਗੇ, ਮੈਨੂੰ ਬੰਦੇ ਅੰਦਰ ਲੈ ਕੇ ਗਏ ਸੀਗੇ ਫੜ ਕੇ ਕਿ ਬਈ ਕਿਆ ਕਹਤੇ ਬਾਬਾ ਜੀ ਕੋਲ।
ਨਾ ਹੁਣ ਤਾਂ ਸੋਹਣਾ, ਹਾਂ, ਰੌਣਕ ਰੌਣਕਾਂ ਫੇਸ ਤੇ।
ਇਹ ਤਾਂ ਅੱਜ ਬਾਬਾ ਜੀ ਦੀ ਕਿਆ ਕਹਤੇ ਕਾੜੇ ਦੀ ਰਹਿਮਤ ਆ ਕਿ ਅੱਜ ਮੈਂ ਪੂਰੀ ਤਰ੍ਹਾਂ ਚੱਲ ਫਿਰ ਸਕਦਾ ਅਤੇ ਇੱਕ ਦੋ ਕਿਲੋਮੀਟਰ ਮੈਂ ਤੁਰ ਕੇ ਚਲਾ ਜਾਂਦਾ, ਮੈਨੂੰ ਕਦੇ ਥਕਾਵਟ ਨਹੀਂ ਹੁੰਦੀ। ਪਹਿਲਾਂ ਮੈਨੂੰ ਥਕਾਵਟ ਹੋ ਜਾਂਦੀ ਸੀਗੀ ਜਦ ਮੈਂ ਚੱਲਦਾ ਸੀਗਾ ਨਾ। ਅਤੇ ਅੱਜ ਇੱਕ ਚੀਜ਼ ਹੋਰ ਦਿਖਾਉਂਦਾ ਤੁਹਾਨੂੰ ਮੈਂ ਅੱਜ, ਨਵੀਂ ਚੀਜ਼ ਜਿਹੜੀ ਮੇਰੇ ਹੁਣ ਭਰੇ ਪਈ ਹੈ। ਆਹ ਦੇਖੋ, ਹੁਣ ਮੈਂ ਇਹਨੂੰ ਮੋਬਾਇਲ ਨੂੰ ਫੜ ਨਹੀਂ ਸਕਦਾ ਸੀਗਾ ਕਦੇ ਵੀ, ਅਤੇ ਅੱਜ ਮੇਰਾ ਹੱਥ ਵੀ ਨਹੀਂ ਖੁੱਲ੍ਹਦਾ ਇੰਨੇ ਜ਼ੋਰ ਲਾਉਣ ਤੋਂ ਬਾਅਦ ਵੀ। ਅੱਜ ਮੈਂ ਮੋਬਾਇਲ ਫੜ ਲੈਣਾ ਅਤੇ ਕੋਈ ਮੇਰੇ ਤੋਂ ਮੋਬਾਇਲ ਛੀਨ ਨਹੀਂ ਸਕਦਾ।
ਅੱਛਾ, ਪਹਿਲਾਂ ਜਮੀ ਵੀ ਪਕੜਨੀ।
ਹਾਂ, ਇਹ ਤਾਂ ਖੁੱਲ੍ਹਦਾ ਹੀ ਨਹੀਂ ਸੀਗਾ ਪਹਿਲਾਂ, ਮਤਲਬ ਬੰਦ ਹੀ ਨਹੀਂ ਹੁੰਦਾ ਸੀਗਾ। ਹੁਣ ਬੰਦ ਹੋ ਜਾਂਦਾ ਅਤੇ ਖੁੱਲ੍ਹਦਾ ਨਹੀਂ।
ਹੂੰ।
ਆ ਲਓ,
ਹਾਂ, ਹੁਣ ਮੈਨੂੰ ਜ਼ਬਰਦਸਤੀ ਖੋਲ੍ਹਣਾ ਪੈਂਦਾ ਇਹਨੂੰ ਅਤੇ ਤਾਂ ਖੁੱਲ੍ਹਦਾ।
ਇੰਨੀ ਕਿਰਪਾ ਹੋ ਗਈ ਹੈ ਬਾਬਾ ਜੀ ਦੀ।
ਚੌਦਾਂ ਸਾਲ ਤੁਸੀਂ ਇੱਦਾਂ ਹੀ ਰਹੇ।
ਚੌਦਾਂ ਸਾਲ ਮੈਂ ਬਿਲਕੁਲ ਨਾ ਉਮੀਦ ਸੀਗਾ ਕਿ ਮਤਲਬ ਉਮੀਦ ਨਹੀਂ ਸੀ ਮੈਨੂੰ।
ਹੁਣ ਇਹ ਬੰਦੇ ਤੋਂ ਆਪਾਂ ਕੀ ਇੱਕ ਪੈਸਾ ਲਵਾਂਗੇ ਹੈ ਨਾ, ਜਿਹੜਾ ਕੰਮ ਹੀ ਨਹੀਂ ਕਰਦਾ। ਹੁਣ ਇਹ ਬੰਦਾ ਤਾਂ ਕਹੂਗਾ ਬਹੁਤ ਵਧੀਆ
ਵਾਈਫ ਮੇਰੀ ਪੂਰੀ ਹੋ ਗਈ, ਤਿੰਨ ਸਾਲ ਹੋ ਗਏ ਮੇਰੀ ਵਾਈਫ ਨੂੰ ਪੂਰੀ ਹੋਏ, ਅਤੇ ਮੇਰਾ ਬੇਟਾ ਵੀ ਛੋਟਾ ਹੀ ਆ, ਤੇਰ੍ਹਾਂ ਚੌਦਾਂ ਸਾਲ ਦਾ, ਚੌਦਾਂ ਸਾਲ ਦੇ ਕਰੀਬ ਹੋ ਗਿਆ।
ਕਿ ਨਹੀਂ। ਅੱਛਾ,
ਫਿਰ ਕੰਮ ਕਰ ਖਰਚਾ
ਕੰਮ ਕਰ ਮੇਰੀ ਪੈਨਸ਼ਨ ਆਉਂਦੀ ਹੈ
ਉਹੀ ਪੰਦਰਾਂ ਸੌ
ਉਹੀ ਪੰਦਰਾਂ ਸੌ,
ਪੰਦਰਾਂ ਸੌ ਮੈਂ। ਹਾਂ, ਅਤੇ ਬਾਕੀ ਨਹੀਂ ਮੈਨੂੰ ਬਾਕੀ ਹੋਰ ਕਿਸੇ ਦਾ ਵੀ ਜਿਸ ਤਰ੍ਹਾਂ ਤੁਹਾਡੇ ਵਰਗੇ ਭਰਾ
ਕੋਈ ਮਦਦ ਕਰ ਗਿਆ।
ਸਹਾਰਾ ਕਰ ਗਿਆ ਬਸ।
ਮਦਦ ਕਰ ਦਿੰਦੇ ਨੇ।
ਅੱਛਾ, ਆਹ ਬੀਬੀ ਨਾ ਇੱਕ ਬੀਬੀ ਉਰੇ ਇੱਕ ਮਿੰਟ,
ਆਹ ਹੁਣ ਇੱਕ ਬਾਈ ਬੈਠੇ, ਆਹ ਬਾਈ ਬੈਠੇ ਨੇ,
ਹੂੰ
ਇਹ ਨਾ ਇੱਕ ਸਾਲ ਪਹਿਲਾਂ ਆਈ ਸੀ ਸਾਡੇ ਕੋਲੇ, ਇਹਦੇ ਕੋਲੇ ਰਿਪੋਰਟਾਂ ਨਹੀਂ ਸੀਗੀਆਂ, ਸਾਨੂੰ ਪਤਾ ਸੀ ਵੀ ਹਾਰਟ ਦੀ ਮਰੀਜ਼ ਹੈ, ਲਗਭਗ ਸ਼ੋਰ ਹੀ ਸੀਗੇ ਅਸੀਂ, ਪਰ ਇਹਦੇ ਡਾਕੂਮੈਂਟਰੀ ਕਲੀਅਰ ਨਹੀਂ ਸੀਗੀ ਇਹ, ਇਹਨੂੰ ਅਸੀਂ ਵਾਪਸ ਮੋੜਿਆ।
ਹੂੰ ਹੂੰ ਤੁਹਾਨੂੰ ਵਾਪਸ ਭੇਜਤਾ ਸੀ ਕੀ ਕਹਿ ਕੇ?
ਹਾਂ, ਦਿੱਤਾ ਨਹੀਂ। ਕਹਿੰਦੇ ਤੁਸੀਂ ਪਹਿਲਾਂ ਡਾਕਟਰੀ ਰਿਪੋਰਟਾਂ ਲੈ ਕੇ ਆਓ, ਕਿੱਥੋਂ ਦਵਾਈ ਖਾਂਦੇ ਹੋ, ਕਿਹੜੀ ਖਾਂਦੇ ਹੋ। ਮੈਂ ਕਿਹਾ ਵੀ ਮੈਂ ਤਾਂ ਚੈਰਿਟੀ ਤੋਂ ਖਾ ਰਹੀ ਸੀ ਉਸ ਟਾਈਮ।
ਹਾਂ,
ਅਤੇ ਫਿਰ ਮੈਂ ਦੁਬਾਰਾ ਨਹੀਂ ਆਇਆ ਗਿਆ ਮੇਰੇ ਤੋਂ, ਬੈੱਡ 'ਤੇ ਚਲੀ ਗਈ ਅਤੇ ਫਿਰ ਰਿਸ਼ਤੇਦਾਰਾਂ ਨੇ ਮਦਦ ਕੀਤੀ ਅਤੇ ਕੁਛ ਕੰਪਨੀ ਏਜੰਸੀ ਇੱਦਾਂ ਦੀ ਮਿਲੀ, ਉਹ ਥੋੜ੍ਹੀ ਬਹੁਤੇ ਉਹ ਪੈਸੇ ਦਿੰਦੇ ਆ। ਫਿਰ ਮੈਂ ਇਹਨਾਂ ਕੋਲ ਆ ਕੇ ਦਵਾਈ ਲੈ ਕੇ ਗਈ ਆਪਣੀ ਮਾਂ ਨੂੰ, ਤਰਾ ਬਾਨਵੇਂ ਤਰਾਨਵੇਂ ਸਾਲ ਦੀ ਮੇਰੇ ਮਾਤਾ ਜੀ ਆ, ਉਹਨਾਂ ਨੂੰ ਵੀ ਇਹਨਾਂ ਨੇ ਫਰੀ ਦਵਾਈ ਦਿੱਤੀ, ਉਹ ਫਰਕ ਪੈ ਗਿਆ ਉਹਨਾਂ ਨੂੰ ਕਾਫੀ।
ਇਹ ਜਿਹੜਾ ਫ੍ਰੀ ਦਵਾਈ ਵਾਲਾ ਫੰਡਾ ਨਾ ਭਾਜੀ, ਇਹ ਬਹੁਤ ਜਾਣਿਆਂ ਦੇ ਵਿੱਚ ਮਨ ਦੇ ਵਿੱਚ ਗੱਲ ਆ ਜਾਂਦੀ ਕਿ ਇਹਨਾਂ ਨੂੰ ਫ੍ਰੀ ਤੇ ਸਾਨੂੰ ਫ੍ਰੀ ਕਿਉਂ ਨਹੀਂ?
ਯਾਰ ਇਹ ਹੁਣ ਜਿਹਦਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਹੁਣ ਇਹਦੇ ਘਰੇ ਕੋਈ ਕਮਾਉਣ ਨਹੀਂ, ਮੰਗ ਕੇ ਰੋਟੀ ਖਾ ਰਿਹਾ, ਉਹ ਬੰਦਾ ਪੰਦਰਾਂ ਸੌ ਪੈਨਸ਼ਨ ਲੈ ਰਿਹਾ ਹੈਗਾ, ਉਹ ਘਰੇ ਕੋਈ ਆਲੇ ਦੁਆਲੇ ਗੁਆਂਢੀ ਰੋਟੀ ਦੇ ਰਹੇ ਨੇ, ਕੋਈ ਹਜ਼ਾਰ ਦੇ ਰਿਹਾ, ਕੋਈ ਪੰਜ ਸੌ ਦੇ ਰਿਹਾ।
ਮੇਰੇ ਬਚਪਨ ਤੋਂ ਹੀ ਮੈਂ ਮੈਂ ਹਾਂ, ਮੈਂ ਅਨਾਥ ਆਸ਼ਰਮ 'ਚ ਰਹਿ
ਇਹਨਾਂ ਬੰਦਿਆਂ ਤੋਂ ਪੈਸਾ ਕਿਵੇਂ ਲੈ ਲਈਏ ਆਪਾਂ?
ਹੁਣ ਇਹ ਬਾਈ ਹੈਗੇ, ਇਹ ਕਹਿੰਦੇ ਮੈਂ ਰਾਸ਼ਨ।
ਕੋਈ ਬੰਦਾ ਵੀਹ ਪੱਚੀ ਹਜ਼ਾਰ ਰੁਪਇਆ ਮਹੀਨਾ ਕਮਾ ਸਕਦਾ,
ਹੂੰ
ਮੇਰੀ ਕੋਈ ਫੈਕਟਰੀ ਥੋੜ੍ਹੀ ਲੱਗੀ ਆ ਵੀ ਮੈਂ ਸਾਰਿਆਂ ਨੂੰ ਫ੍ਰੀ ਦੇ ਸਕਦਾ। ਲੱਖਾਂ ਰੁਪਏ ਦੀ ਦਵਾਈ ਆਉਂਦੀ ਆ, ਇਹਦੇ ਪੱਲੇ ਕੁਛ ਨਹੀਂ ਹੈਗਾ। ਇਹ ਇਲਾਜ ਕੰਨਿਓ ਕਿਤੇ ਵਾਪਸ ਨਾ ਚੱਲ ਜਾਏ ਸਾਡੇ ਕੰਨਿਓ, ਇਹਦੇ ਕੋਲ ਪੈਸਾ ਹੀ ਨਹੀਂ ਆਉਣਾ, ਇਹਨੇ ਇਲਾਜ ਹੀ ਨਹੀਂ ਕਰਾਉਣਾ ਸਾਡੇ ਕੋਲ।
ਤੁ ਤੁਸੀਂ ਮੈਨੂੰ ਇੱਕ ਗੱਲ ਦੱਸੋ, ਐ ਨਹੀਂ ਹੈਗਾ ਕਿ ਵੈਦ ਸਾਹਿਬ ਮੂਹਰੇ ਖੜ੍ਹੇ ਨੇ, ਐ ਨਹੀਂ ਹੈ ਹੋਣਾ ਚਾਹੀਦਾ ਕਿ ਹੁਣ ਲੋਕ ਵੀ ਖੜ੍ਹੇ ਬੈਠੇ ਨੇ ਤੇ ਵੈਦ ਸਾਹਿਬ ਵੀ ਮੂਹਰੇ ਖੜ੍ਹੇ ਨੇ। ਮੈਨੂੰ ਸੀਰੀਅਸਲੀ ਦੱਸੋ, ਕੋਈ ਪੈਸਾ ਲਿਆ?
ਨਹੀਂ, ਮੈਂ ਪਹਿਲੀ ਵਾਰ ਤਾਂ ਅਸੀਂ ਮੈਂ ਲੈ ਕੇ ਗਈ ਹਾਂ ਪੈਸੇ ਲੈ ਕੇ, ਕਿਉਂਕਿ ਜਿਹੜੇ ਪੈਸੇ ਇਕੱਠੇ ਕੀਤੇ ਹੋਏ ਸੀ ਜੋ ਮੈਨੂੰ ਸੰਸਥਾ ਦਿੰਦੀ ਹੈ।
ਹਾਂ,
ਮੈਂ ਅਨਾਥ ਆਸ਼ਰਮ 'ਚ ਰਹਿ ਕੇ ਆਈ ਹਾਂ ਫੋਰਟੀ ਥ੍ਰੀ, ਚਾਰ ਪੰਜ ਸਾਲ। ਜਦੋਂ ਹਾਰਟ ਦੀ ਪ੍ਰੋਬਲਮ ਵੱਧ ਗਈ, ਉਹਨਾਂ ਨੇ ਮੈਨੂੰ ਘਰ ਭੇਜਤਾ, ਰੱਖਿਆ ਨਹੀਂ ਹੈਗਾ। ਫਿਰ ਮੈਂ ਚੈਰਿਟੀ ਤੋਂ ਖਾਂਦੀ ਰਹੀ ਦਵਾਈਆਂ। ਹੁਣ ਇਹਨਾਂ ਦੀ ਦਵਾਈ ਖਾ ਰਹੀ ਹਾਂ, ਮਹੀਨਾ ਹੋ ਗਿਆ, ਮੈਂ ਬਿਲਕੁਲ ਸਹੀ ਹਾਂ। ਮਤਲਬ ਕਿ ਮੈਂ ਚੱਲਦੀ ਫਿਰਦੀ ਹਾਂ, ਮੈਂ ਇਕੱਲੀ ਆ ਗਈ।
ਬਿਲਕੁਲ ਸਹੀ।
ਮੇਰੇ 'ਚ ਕੋਨਫੀਡੈਂਸ ਖਤਮ ਹੋ ਚੁੱਕਿਆ ਸੀਗਾ ਬਿਲਕੁਲ ਹੀ, ਕਿ ਵੀ ਮੈਂ ਨਹੀਂ ਉੱਠ ਸਕਦੀ ਬੈੱਡ ਤੋਂ, ਮੈਂ ਤਾਂ ਚੰਗਾ ਖਤਮ ਹੀ ਹੋ ਜਾ।
ਹੂੰ
ਬੀਬੀ ਤਰਾਨਵੇਂ ਸਾਲ ਦੀ ਹੈ, ਉਹਦੇ ਫੇਫੜੇ ਸੁੰਗੜ ਗਏ ਸੀਗੇ, ਡਾਕਟਰ ਸਾਹਿਬ ਕਹਿੰਦੇ ਨਹੀਂ ਇਹ ਠੀਕ ਨਹੀਂ ਹੋਣੀ। ਮੈਂ ਕਿਹਾ ਡਾਕਟਰ ਸਾਹਿਬ ਕਾੜਾ ਦਿੰਦੇ ਹਾਂ, ਇਹਨੇ ਠੀਕ ਹੋ ਜਾਣਾ।
ਅੱਛਾ, ਕਾੜੇ ਨਾਲ ਹੀ ਫਰਕ।
ਵੱਡੇ ਡਾਕਟਰ ਸਾਹਿਬ ਕਹਿੰਦੇ ਇਹਨੇ ਠੀਕ ਨਹੀਂ ਹੋਣਾ ਵੀ ਰਹਿਣ ਦੇ। ਮੈਂ ਕਿਹਾ ਡਾਕਟਰ ਸਾਹਿਬ ਆਪਾਂ ਕਾੜਾ ਦੇ ਦਿੰਦੇ ਹਾਂ, ਇਹਨੇ ਠੀਕ ਹੋ ਜਾਣਾ। ਜਦੋਂ ਅਗਲੀ ਵਾਰੀ ਬੀਬੀ ਆਈ, ਬੀਬੀ ਕਹਿੰਦੀ ਮੈਨੂੰ ਫਰਕ ਪੈ ਗਿਆ।
ਹਾਂਜੀ, ਹੁਣ ਉਹ ਅੱਜ ਬੁਖਾਰ ਸੀਗਾ ਤਾਂ ਵੀ ਉਹ ਉਹਨਾਂ ਦੇ ਬੇਟੇ ਨੂੰ ਨਾ ਅਟੈਕ ਆ ਗਿਆ, ਉਹ ਪਿਆ ਆਪ ਚੜ੍ਹ ਕੇ ਗਏ ਬਸ।
ਤਰਾਨਵੇਂ ਸਾਲ ਦੀ ਉਮਰ
ਤਰਾਨਵੇਂ ਸਾਲ ਦੇ ਨੇ।
ਤਰਾਨਵੇਂ ਸਾਲ ਦੀ ਬੀਬੀ ਇਹਦੇ ਤੇ ਜਵਾਨ ਆ, ਉੱਚੀ
ਮੈਨੂੰ ਸੰਭਾਲਦੇ
ਬੱਸ ਚੜ੍ਹ ਗਏ।
ਲੰਬੀ ਆ।
ਮੈਨੂੰ ਸੰਭਾਲਦੇ ਆ ਉਹ, ਮੈਨੂੰ ਖੁਦ ਖਾਣਾ ਬੈੱਡ 'ਤੇ ਖਾਣਾ ਵਗੈਰਾ ਸਾਰਾ ਮੈਨੂੰ ਸੰਭਾਲਦੇ। ਹੁਣ ਤਾਂ ਮੈਂ ਇਹਨਾਂ ਦੀ ਦਵਾਈ ਨਾਲ ਠੀਕ ਹੋ ਗਈ, ਹੁਣ ਮੈਂ ਆਪਣੇ ਆਪ ਕਰਨ ਲੱਗ ਗਈ, ਇੱਧਰ ਉੱਧਰ ਵੀ ਜਾਣ ਲੱਗ ਗਈ। ਮੇਰੇ 'ਚ ਹਿੰਮਤ ਨਹੀਂ ਸੀਗਾ।
ਹੁਣ ਕੀ ਆ, ਹੁਣ ਇਹ ਬੰਦਾ ਪੈਸੇ ਨਹੀਂ ਦੇ ਸਕਦਾ, ਹੁਣ ਆਹ ਵੀ ਪੈਸੇ ਦੇ ਸਕਦੇ ਆ, ਚਲੋ ਆਹ ਵੀ ਪੈਸੇ ਦੇ ਸਕਦੇ ਆ, ਇਹਨਾਂ ਕੋਲੇ ਕਮਾਈ ਦਾ ਸਾਧਨ ਹੈ। ਜਿਹੜਾ ਬਜ਼ੁਰਗ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਪੈਸੇ ਨਹੀਂ ਦੇ ਸਕਦਾ, ਅੰਦਰ ਵੜਨ 'ਤੇ ਗੱਲਾਂ ਕਰਦੇ ਕਰਦੇ ਮੇਰੀ ਫੀਲਿੰਗ ਟੱਚ ਹੋ ਜਾਂਦੀ ਆ ਵੀ ਬੰਦੇ ਕੋਲ ਪੈਸੇ ਨਹੀਂ ਹੈਗੇ। ਮੈਂ ਨਾਲ ਹੀ ਰਾਜ ਨੂੰ ਕਹਿੰਦਾ ਇੰਨੇ ਕੁ ਲੈਸ ਕਰ ਦੇ ਯਾਰ, ਜਾਂ ਬਿਲਕੁਲ ਹੀ ਦੇ ਦੇ, ਛੱਡ ਦੇ। ਸਾਡੇ ਮਨ ਨੂੰ ਲੱਗਣਾ ਚਾਹੀਦਾ ਵੀ ਬੰਦਾ ਨਹੀਂ ਦੇ ਸਕਦਾ, ਅਸੀਂ ਕਰਾਂਗੇ।
ਜਿੰਨੇ ਜੋਗੇ ਹੋਏ ਉਹਨਾਂ ਕਰ।
ਹਾਂ, ਉਹਨਾਂ ਕਰ ਦਈਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਜੇ ਆਪਾਂ ਕਾੜੇ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਕਾੜਾ ਦੇਖ ਵੀ ਸਕਦੇ ਹੋ, ਇਹ ਉਹ ਉਹਨਾਂ ਵਾਸਤੇ ਤਾਂ ਕਹਿੰਦੇ ਇਹ ਅੰਮ੍ਰਿਤ ਹੀ ਹੈ ਜਿਹੜੇ ਲੋਕ ਠੀਕ ਹੋ ਚੁੱਕੇ ਨੇ ਬਿਲਕੁਲ। ਤੇ ਲੋਕ ਵਿੱਚ ਮੈਂ ਹੁਣ ਤੁਹਾਨੂੰ ਦਿਖਾਇਆ ਵੀ ਹੈ, ਤੇ ਵਿੱਚ ਐਸੇ ਲੋਕ ਵੀ ਹੈਗੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਵੈਦ ਸਾਹਿਬ ਆਪ ਆਪਣੇ ਮੂੰਹੋਂ ਕਹਿ ਦਿੰਦੇ ਨੇ ਕਿ ਭਾਈ ਬਸ ਹੁਣ ਦਵਾਈ ਦੀ ਲੋੜ ਨਹੀਂ, ਹੁਣ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ, ਤੁਸੀਂ ਬਿਲਕੁਲ ਠੀਕ ਹੋ। ਪਰ ਜਿਹੜੇ ਲੋਕ ਨੇ ਜਿਵੇਂ ਜਾਂ ਉਹ ਮਰੀਜ਼ ਹੈ, ਉਹਦਾ ਜਾਂ ਤਾਂ ਕਹਿ ਦਿਓ ਕਿ ਮੋਹ ਪਿਆਰ ਜਾਂ ਉਹਨਾਂ ਦੇ ਸੁਭਾਅ ਨਾਲ ਇੰਨਾ ਪਿਆਰ ਪੈ ਜਾਂਦਾ ਕਿ ਨਹੀਂ ਯਾਰ ਚਲੋ ਕੋਈ ਨਹੀਂ, ਹੁਣ ਉਰੇ ਆਏ ਆ ਤਾਂ ਲੰਘਦੇ ਵੜਦੇ ਕਾੜਾ ਜ਼ਰੂਰ ਜਿਹੜਾ ਇੱਕ ਵਾਰ ਪੀ ਕੇ ਜਾਵਾਂਗੇ, ਤਾਂ ਵੈਦ ਸਾਹਿਬ ਨਾਲ ਵੀ ਜਿਹੜਾ ਮਿਲ ਕੇ ਜਾਵਾਂਗੇ।
ਹੁਣ ਇੱਕ ਫੌਜੀ ਆ ਬਾਹਰ ਸਿਕਿਉਰਿਟੀ 'ਤੇ ਲੱਗਿਆ ਹੋਇਆ ਨਾ ਮੁੰਡਾ, ਉਹ ਅਮਰਗੜ੍ਹੋਂ ਆਉਂਦਾ।
ਹਾਂ। ਹੂੰ।
ਅੱਗੋਂ ਮੇਰੇ ਮਾਮੇ ਦੇ ਮੁੰਡੇ ਦਾ ਯਾਰ ਦੋਸਤ ਆ, ਕਲਾਸ ਫੈਲੋ ਆ, ਮੈਨੂੰ ਨਹੀਂ ਸੀ ਪਤਾ।
ਹੂੰ।
ਜਦੋਂ ਗੱਲਾਂ ਕਰਦਾ ਕਰਦਾ ਵਿਚਾਰਾ ਰੋਣ ਲੱਗ ਗਿਆ ਵੀ ਮੈਂ ਤਾਂ ਪੈਸੇ ਕਰਕੇ ਭਾਜੀ ਦਵਾਈ ਨਹੀਂ ਲੈ ਪਾਉਂਦਾ, ਹੈ ਨਾ।
ਹੂੰ।
ਨਾ ਉਹਦਾ ਕੋਈ ਅੱਗੇ ਨਾ ਪਿੱਛੇ, ਘਰ ਵਾਲੀ ਉਹਦੀ ਉਹਨੂੰ ਛੱਡ ਕੇ ਭੱਜ ਗਈ।
ਹੂੰ।
ਅਤੇ ਉਹ ਹਾਰਟ ਦਾ ਇਲਾਜ ਕਿੱਥੋਂ ਕਰਾ ਲੂਗਾ ਦੱਸੋ?